ਆਸਾ ਮਹੱਲਾ ਪਹਿਲਾ। ਇਕ ਆਵ ਹੈ ਇਕ ਜਾਵ ਹੈ ਆਈ।
ਜਿਨ੍ਹਾਂ ਨੇ ਇੱਕ ਪਰਮੇਸ਼ਰ ਨੂੰ ਨਹੀਂ ਵੇਖਿਆ ਭਾਈ, ਉਹਨਾਂ ਦੀ ਹਾਲਤ ਸੁਣੋ। ਇੱਕ ਤਾਂ ਜਨਮ ਧਾਰ ਕੇ ਦੁਨੀਆ 'ਚ ਆ ਰਹੇ, ਵਧਾਈਆਂ ਮਿਲਦੀਆਂ ਹਨ।
ਇਕ ਜਾਵ ਹੈ ਆਈ।
ਇੱਕ ਆਏ ਹੋਏ ਜਿਹੜੇ ਹੈ ਮੌਤ ਦੇ ਮੂੰਹ ਪੈ ਕੇ ਜਾਂਦੇ ਆ, ਪਰਲੋਕ ਨੂੰ ਚਲੇ ਜਾਂਦੇ ਹਨ।
ਇਕ ਹਰ ਰਾਤੇ ਰਹਿ ਸਮਾਈ।
ਜਿਨ੍ਹਾਂ ਦੇ ਅੰਦਰ ਆਈ ਹੋਈ ਨਾ ਮਾਇਆ ਦੀ ਇੱਛਾ, ਉਹ ਇੱਕ ਜਨਮ ਧਾਰ ਕੇ ਆਉਂਦੇ ਹੈ ਤੇ ਮਰ ਕੇ ਇੱਕ ਜਾਂਦੇ ਹੈ। ਉਹਨਾਂ ਦੀ ਜਿਹੜੀ ਵਾਸ਼ਨਾ ਨਾ ਮਾਇਆ ਦੀ, ਇਹੋ ਹੀ ਆਉਣ ਜਾਣ ਦੇ ਗਮਨ 'ਚ ਪਾਈ ਰੱਖਦੀ ਹਰ ਵਕਤ।
ਇਕ ਹਰ ਰਾਤੇ ਰਹਿ ਸਮਾਈ।
ਜਿਨ੍ਹਾਂ ਦੇ ਅੰਦਰ ਮਾਇਆ ਦੀ ਇੱਛਾ ਆਈ ਹੋਈ, ਇੱਕ ਆਉਂਦੇ ਜਨਮ ਧਾਰ ਕੇ ਇੱਕ ਜਾਂਦੇ ਆ ਮਰ ਕੇ। ਅਤੇ ਇੱਕ ਹਰ ਰਾਤੇ ਜਿਹੜੇ ਇੱਕ ਹਰੀ ਅਕਾਲ ਪੁਰਖ ਵਿੱਚ ਰੰਗੇ ਹੋਏ ਹੈ, ਉਹ ਵਾਹਿਗੁਰੂ ਜੀ ਅਭੇਦ ਹੋ ਕੇ ਸਮਾਏ ਰਹਿੰਦੇ ਹਨ। ਉਹਨਾਂ ਦਾ ਆਉਣਾ ਜਾਣਾ ਨਹੀਂ ਹੈ, ਜੰਮਣ ਮਰਨ ਤੋਂ ਰਹਿਤ ਹਨ।
ਇਕ ਧਰਨ ਗਗਨ ਮਹਿ ਠੌਰ ਨਾ ਠੌਰ ਨਾ ਪਾਵੈ ਹੈ।
ਇੱਕ ਐਸੇ ਹੈ ਧਰਤੀ ਦੀਆਂ ਜੂਨਾਂ 'ਚ ਨਹੀਂ ਠਹਿਰਨਾ ਪਾਉਂਦੇ, ਆਕਾਸ਼ ਦੀਆਂ ਜੂਨਾਂ 'ਚ ਆਕਾਸ਼ਚਾਰੀਆਂ ਦੇਵਤਿਆਂ ਆਦਿਕਾਂ 'ਚ ਵੀ ਠਹਿਰਨਾ ਨਹੀਂ ਪਾਉਂਦੇ, ਥਾਂ ਨਹੀਂ ਪਾਉਂਦੇ ਹਨ। ਪਾਪ ਇੰਨੇ ਕੀਤੇ ਹੋਏ ਹੈ, ਧਰਤੀ ਦੀਆਂ ਜੂਨਾਂ ਵੀ ਨਹੀਂ ਚੱਲਦੀਆਂ। ਇੰਨੇ ਗਗਨ ਆਕਾਸ਼ ਆਦਿਕਾਂ ਦੇ ਪੁੰਨਾਂ ਦਾ ਹੰਕਾਰ ਹੈ, ਆਕਾਸ਼ ਦੇ ਵਿੱਚ ਦੇਵਤੇ ਆਦਿਕ ਵੀ ਨਹੀਂ ਉਹਨੂੰ ਚੱਲਦੇ, ਉਹ ਬਿਸ਼ਟਾ ਦੇ ਕੀੜੇ ਬਣਦੇ ਹਨ।
ਸੇ ਕਰਮਹੀਣ ਹਰ ਨਾਮ ਨਾ ਧਿਆਵ ਹੈ।
ਉਹ ਕਰਮਾਂ ਤੋਂ ਹੀਣੇ ਧਰਤੀ ਦੀਆਂ ਜੂਨਾਂ 'ਚ ਨਹੀਂ ਠਹਿਰਨਾ ਪਾਉਂਦੇ, ਆਕਾਸ਼ ਆਦਿਕ ਸਵਰਗ ਆਦਿਕਾਂ ਦੀਆਂ ਜੂਨਾਂ 'ਚ ਵੀ ਠੌਰ ਥਾਂ ਨਹੀਂ ਪਾਉਂਦੇ। ਉਹ ਕਰਮਾਂ ਤੋਂ ਹੀਣੇ ਐਸੇ ਤਿੰਨਾਂ ਲੋਕਾਂ 'ਚ ਪਰਮੇਸ਼ਰ ਦੇ ਨਾਮ ਨੂੰ ਧਿਆਉਂਦੇ, ਐਸੇ ਭਾਗਾਂ ਤੋਂ ਹੀਣੇ ਹਨ।
ਗੁਰ ਪੂਰੇ ਤੇ ਗਤ ਮਿਤ ਪਾਈ।
ਇਹ ਤਾਂ ਭਾਈ ਪੂਰੇ ਗੁਰੂ ਅਕਾਲ ਪੁਰਖ ਤੋਂ ਉਸ ਦੀ ਗਤ ਪ੍ਰਾਪਤੀ ਦੀ ਮਿਤ ਮਰਜ਼ਾਦਾ ਪਾਈ ਹੈ।
ਇਹੋ ਸੰਸਾਰ ਬਿਖ ਵਤ ਅਤ ਭਉ ਜਲ।
ਇਹ ਜਿਹੜਾ ਸਾਰਾ ਸੰਸਾਰ ਹੈ ਜ਼ਹਿਰ ਦੀ ਨਿਆਈ ਹੈ, ਇਹਦੇ ਵਿੱਚ ਵਿਊ ਦੀ ਨਿਆਈ ਜ਼ਹਿਰ ਹੈ, ਦੁਖਦਾਇਕ ਮਾਇਆ ਦਾ ਮੋਹ ਅਤਿਅੰਤ ਭੌਜਲ ਸੰਸਾਰ ਸਮੁੰਦਰ ਹੈ, ਜੰਮਣ ਮਰਨ ਦਾ ਭੈ ਜਿਸ ਵਿੱਚ ਜਲ ਹੈ।
ਗੁਰ ਸਬਦੀ ਹਰ ਪਾਰ ਲੰਘਾਈ।
ਜੋ ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰਨ ਵਾਲੇ ਹੈ, ਉਹਨਾਂ ਨੂੰ ਗੁਰਸਬਦੀਆਂ ਨੂੰ ਹਰੀ ਨੂੰ ਪਾਰ ਲੰਘਾਤਾ, ਮੁਕਤ ਰੂਪੀ ਕਿਨਾਰੇ ਤੇ ਪਹੁੰਚਾਤੇ ਹਨ।
ਰਹਾਉ। ਜਿਨ ਕਉ ਆਪ ਲਏ ਪ੍ਰਭ ਮੇਲ।
ਜਿਨ੍ਹਾਂ ਦੇ ਤੇ ਆਪ ਕਿਰਪਾ ਦ੍ਰਿਸ਼ਟੀ ਕਰਕੇ ਗੁਰਾਂ ਦੁਆਰਾ ਪਰਮੇਸ਼ਰ ਮੇਲ ਲੈਂਦਾ ਆਪਦੇ ਨਾਲ,
ਤਿਨ ਕਉ ਕਾਲ ਨਾ ਸਾਕੈ ਪੇਲ।
ਉਹਨਾਂ ਨੂੰ ਕਾਲ ਸਾਧ ਸੰਗਤ ਜੀ ਪੇਲ ਦਵਾ ਨਹੀਂ ਸਕਦਾ, ਕਾਲ ਉਹਨਾਂ ਤੋਂ ਪ੍ਰੇਰ ਕੇ ਹੋਰ ਪਾਸੇ ਜੂਨਾਂ 'ਚ ਨਹੀਂ ਧੱਕ ਸਕਦਾ।
ਗੁਰਮੁਖ ਨਿਰਮਲ ਰਹਿ ਪਿਆਰੇ।
ਜਿਹੜੇ ਗੁਰਮੁਖ ਮਾਇਆ ਦੇ ਮੋਹ ਤੋਂ, ਹਉਮੈ ਤੋਂ, ਵਿਕਾਰਾਂ ਤੋਂ ਨਿਰਮਲ ਉਜਲ ਰਹਿੰਦੇ ਹੈ, ਵਾਹਿਗੁਰੂ ਦੇ ਪਿਆਰੇ ਬਣ ਗਏ ਹਨ। ਉਹ
ਜਿਉ ਜਲ ਅੰਗ ਉਪਰ ਕਮਲ ਨਿਰਾਰੇ।
ਉਹ ਐਂ ਗੁਰਮੁਖ ਨਿਰਲੇਪ ਰਹਿੰਦੇ ਹੈ ਜਿਵੇਂ ਕੌਲ ਪਾਣੀ ਵਿੱਚ ਤਾਂ ਖੜਾ ਹੁੰਦਾ ਹੈ, ਪਰ ਤਲਾਅ ਦੇ ਪਾਣੀ ਤੋਂ ਨਿਰਲੇਪ ਹੁੰਦਾ ਹੈ। ਤਲਾਅ ਦੇ ਪਾਣੀ ਦੀ ਕਣੀ ਨਹੀਂ ਉਹਨੂੰ ਛੋਹੰਦੀ, ਅਤੇ ਜਿਹੜਾ ਉੱਪਰੋਂ ਆਕਾਸ਼ ਤੋਂ ਪਾਣੀ ਪੈਂਦਾ ਹੈ।
ਬੱਦਲ ਦੇ ਰਾਹੀਂ, ਉਹ ਵੀ ਪੱਤਰਾ ਖੁਸ਼ਕ ਹੋਣੇ ਕਰਕੇ ਪੱਤਰੇ ਤੇ ਨਹੀਂ ਟਿਕਦਾ, ਪੱਤਰ ਪਾਣੀ ਥੱਲੇ ਡਿੱਗ ਪੈਂਦਾ। ਇਹ ਉੱਪਰਲੇ ਬੱਦਲ ਦੇ ਪਾਣੀ ਤੋਂ ਵੀ ਨਿਆਰੇ ਰਹਿੰਦੇ ਹੈ ਤੇ ਥੱਲੇ ਜਲ ਵਿੱਚ ਰਹਿੰਦੇ ਹੋਏ ਵੀ ਉਹ ਤੋਂ ਵੀ ਨਿਆਰੇ ਰਹਿੰਦੇ ਹੈ। ਇਸੇ ਪ੍ਰਕਾਰ ਗੁਰਮੁਖ ਆਹ ਪਦਾਰਥਾਂ ਰੂਪੀ ਜਿਹੜਾ ਜਲ ਹੈ ਨਾ ਸੰਸਾਰ ਦਾ, ਇਹਦੇ ਵਿੱਚ ਰਹਿੰਦੇ ਹੋਏ ਸੰਸਾਰ ਦੇ ਪਦਾਰਥਾਂ ਤੋਂ ਨਿਆਰੇ ਰਹਿੰਦੇ ਹੈ। ਆਕਾਸ਼ ਆਦਿਕਾਂ ਦਾ ਜਲ ਦੀ ਨਿਆਈ ਜੋ ਬ੍ਰਹਮ ਲੋਕ ਦੇ ਸੁੱਖ ਹੈ ਤੇ ਸਰਗ ਲੋਕ ਦੇ ਦਿਵ ਭੋਗ ਹੈ, ਉਹਨਾਂ ਦੀ ਵੀ ਇੱਛਾ ਨਹੀਂ ਕਰਦੇ, ਉਸ ਤੋਂ ਵੀ ਨਿਆਰੇ ਰਹਿੰਦੇ ਹੋ। ਗੁਰਮੁਖ ਨਿਰਲੇਪ ਰਹਿੰਦੇ ਹੈ ਲੋਕ ਪਰਲੋਕ ਦੇ ਪਦਾਰਥਾਂ ਦੀ ਇੱਛਾ ਵੱਲੋਂ।
ਬੁਰਾ ਭਲਾ ਕਹੋ ਕਿਸ ਨੂੰ ਕਹੀਐ,
ਦੱਸੋ ਫਿਰ ਉਹ ਇਹੋ ਜਿਹੇ ਗਿਆਨ 'ਚ ਟਿਕੇ ਆ, ਬੁਰਾ ਕਿਹਨੂੰ ਕਹੀਏ ਤੇ ਭਲਾ ਕਿਸ ਨੂੰ ਕਹੀਏ?
ਦੀਸੈ ਬ੍ਰਹਮ ਗੁਰਮੁਖ ਸੱਚ ਲਹੀਐ।
ਉਹਨਾਂ ਗੁਰਮੁਖਾਂ ਦੇ ਤਾਈਂ ਬ੍ਰਹਮ ਆਪਣਾ ਹੀ ਦਿਸਦਾ ਹੈ, ਇਸ ਕਰਕੇ ਸੱਚ ਨੂੰ ਉਹਨਾਂ ਲਹੀਆ ਲਖੀਆ ਹੈ। ਆਪਾਂ ਨੂੰ ਲਖਣਾ ਚਾਹੀਦਾ ਉਹਨਾਂ ਦੀ ਸੰਗਤ ਕਰਕੇ ਸੱਚ ਸਰੂਪ ਨੂੰ।
ਅਕਥ ਕਥੋ ਗੁਰਮਤਿ ਵਿਚਾਰ,
ਦੇਖ ਲਓ, ਗੁਰਮਤਿ ਦੀ ਵਿਚਾਰ ਦੁਆਰਾ ਅਕਥ ਸਰੂਪ ਨੂੰ ਮਹਾਂਪੁਰਖ ਕਥਨ ਕਰਦੇ ਹੈ। ਗੁਰਮਤਿ ਦੀ ਵਿਚਾਰ ਦੁਆਰਾ ਅਕਥ ਸਰੂਪ ਦਾ ਕਥਨ ਕਰੋ ਹੇ ਪਿਆਰੇ ਤੁਸੀਂ ਵੀ।
ਮਿਲ ਗੁਰ ਸੰਗਤ ਪਾਵ ਪਾਰ।
ਸਤਿਗੁਰੂ ਸਾਹਿਬ ਦੀ ਸੰਗਤ ਨਾਲ ਮਿਲ ਕਰਕੇ ਸੰਸਾਰ ਸਮੁੰਦਰ ਤੋਂ ਪਾਰ ਮੁਕਤ ਰੂਪੀ ਕਿਨਾਰੇ ਨੂੰ ਪ੍ਰਾਪਤ ਕਰੋ ਆਪ।
ਸਾਸਤ ਵੇਦ ਸਿਮਰਤ ਬਹੁ ਭੇਦ,
ਜੇ ਤੁਸੀਂ ਛੇ ਸ਼ਾਸਤਰਾਂ ਨੂੰ ਪੜ੍ਹਨ ਲੱਗ ਜਾਓਗੇ, ਸਾਂਖ ਜਿਹੜਾ ਉਹ ਨੀਸ਼ਰਵਾਦੀ ਹੈ ਅਤੇ ਨਿਆਂ ਜਿਹੜਾ ਹੈ ਉਹ ਭੇਦਵਾਦੀ ਹੈ, ਇੱਕ ਦੇਸੀ ਈਸ਼ਰ ਨੂੰ ਦੱਸਦਾ ਹੈ, ਵਸੇਖਤ ਕਾਲਵਾਦੀ ਹੈ, ਪੂਰਨਮਾਸਾ ਕਰਮਵਾਦੀ ਹੈ ਤੇ ਯੋਗ ਜਿਹੜਾ ਹੈ ਬਿਰਤੀ ਨਿਰੋਧ ਨੂੰ ਸਭ ਕੁਝ ਸਮਝਦਾ ਹੈ। ਵੇਦਾਂਤ ਜਿਹੜਾ ਕਹਿੰਦਾ ਹੈ, ਇਹ ਕਹਿੰਦਾ ਮੈਂ ਹੀ ਬ੍ਰਹਮ ਹਾਂ। ਇਸ ਪ੍ਰਕਾਰ ਸ਼ਾਸਤਰਾਂ 'ਚ ਛਿਆਂ 'ਚ ਤੇ ਵੇਦ ਸਿਆਮ ਵਿੱਚ ਮਹਾਵਾਕ ਦਾ ਕਥਨ ਤੇ ਵੇਦਾਂਤ ਭਾਗ ਜ਼ਿਆਦੇ ਹੈ ਅਤੇ ਰਿਗਵੇਦ ਵਿੱਚ ਹਵਨ ਭਾਗ ਜ਼ਿਆਦੇ ਹੈ, ਬ੍ਰਾਹਮਣ ਭਾਗ ਜ਼ਿਆਦੇ ਹੈ, ਯਜੁਰਵੇਦ ਜੱਗ ਭਾਗ ਬਹੁਤਾ ਹੈ ਅਤੇ ਅਥਰਵਣ 'ਚ ਗੀਤ ਭਾਗ ਬਹੁਤਾ ਹੈ, ਵੇਦਾਂ ਵਿੱਚ ਹੈ। ਤੇ ਸਿਮਰਤੀਆਂ 'ਚ ਮਨੂ ਸਿਮਰਤੀ ਦਾ ਕੇਵਲ ਕਰਮ ਕਾਂਡ ਹੀ ਕਥਨ ਕੀਤਾ ਹੋਇਆ, ਭਾਰਤ ਦੰਡ ਸੰਗ੍ਰਹਿ। ਅਤੇ ਜਾਗਬਲਕ ਸਿਮਰਤੀ ਦੇ ਵਿੱਚ ਇਹਨਾਂ ਉਪਾਸ਼ਨਾ ਹੀ ਕਹੀ ਹੈ। ਵਸਿਸ਼ਟ ਸਿਮਰਤੀ 'ਚ ਉਪਾਸ਼ਨਾ ਤੇ ਗਿਆਨ ਦੋਵੇਂ ਕਥਨ ਕੀਤੇ ਹੈ। ਇਸ ਅਸ਼ਟਾਵਕਰ ਸਿਮਰਤੀ ਕੇਵਲ ਗਿਆਨ ਹੀ ਕਥਨ ਕੀਤਾ ਹੈ। ਇਉਂ ਸਿਮਰਤੀਆਂ ਦੇ ਤੇ ਵੇਦਾਂ ਦੇ ਬਹੁਤ ਸਾਰੇ ਭੇਦ ਫਰਕ ਹਨ।
ਅੱਠ ਸੱਠ ਮੱਜਨ ਹਰ ਰਸ ਰੇਦ,
ਜੇ ਅੱਠ ਤੇ ਸੱਠ ਅਠਾਰਾਂ ਅਠਾਹਠ ਤੀਰਥਾਂ ਦੇ ਉੱਤੇ ਇਸ਼ਨਾਨ ਕਰੀਏ ਤਾਂ ਇਸ ਪ੍ਰਕਾਰ ਵੀ ਕੋਈ ਮਨ ਨਿਰਮਲ ਨਹੀਂ ਹੁੰਦਾ ਹੈ।
ਹਰ ਰਸ ਰੇਦ।
ਹਰੀ ਦੇ ਰਸ ਨੂੰ ਰੇਦ ਹਿਰਦੇ 'ਚ ਪ੍ਰਾਪਤ ਕਰਨਾ ਚਾਹੀਦਾ। ਇਹੋ ਹੀ ਅਠਾਹਠ ਤੀਰਥ ਹੈ, ਅਠਸਠ ਘਾਟ ਜਿਹੜੇ ਜੋਗੀਆਂ ਨੂੰ ਮੰਨੇ ਹੈ, ਇਹੋ ਹੀ ਅਠਸਠ ਤੀਰਥ ਹਨਗੇ। ਅਠਸਠ
ਅੱਠ ਸੱਠ ਮੱਜਨ ਹਰ ਰਸ ਰੇਦ।
ਇਹ ਪੁਰਬਾਂ ਦਾ ਇਸ਼ਨਾਨ ਹੈ ਜਿਹੜਾ ਹਰੀ ਦੇ ਰਸ ਨੂੰ ਰੇਦ ਹਿਰਦੇ 'ਚ ਪ੍ਰਾਪਤ ਕਰਨਾ ਹੈ। ਰੇਦ ਨਾਮ ਫਾਰਸੀ ਤਲਾਅ ਦਾ ਹੈ। ਹਰੀ ਦੇ ਰਸ ਨੂੰ ਸਤਸੰਗਤ ਰੂਪੀ ਤਲਾਅ 'ਚੋਂ ਪ੍ਰਾਪਤ ਕਰੋ। ਇਹ ਅਠਾਹਠ ਤੀਰਥਾਂ ਦੇ ਪੁਰਬਾਂ ਦਾ ਇਸ਼ਨਾਨ ਹੈ।
ਗੁਰਮੁਖ ਨਿਰਮਲ ਮੈਲ ਨਾ ਲਾਗੈ।
ਇਸ ਪ੍ਰਕਾਰ ਗੁਰਮੁਖੋ ਨਿਰਮਲ ਉੱਜਲ ਹੋ ਜਾਓਗੇ, ਫਿਰ ਪਾਪਾਂ ਦੀ ਮੈਲ ਤੁਹਾਨੂੰ ਨਹੀਂ ਲੱਗੇਗੀ। ਅਬੀਬੀ ਬੱਚੇ ਨੂੰ ਲੈ ਜਾ ਪਰ
ਨਾਨਕ ਹਿਰਦੈ ਨਾਮ ਵੱਡੇ ਧੁਰ ਭਾਗੈ।
ਇਉਂ ਮਹਾਰਾਜ ਸਾਹਿਬ ਕਹਿੰਦੇ ਜੇ ਹਿਰਦੇ ਤੁਹਾਡੇ ਨਾਮ ਵਸੇਗਾ, ਧੁਰੋਂ ਹੀ ਵੱਡੇ ਉੱਤਮ ਕਰਮ ਹੋਣਗੇ। ਨਿਸ਼ਕਾਮ ਕਰਮਾਂ ਕਰਕੇ ਨਾਮ ਦੀ ਦਾਤ ਪ੍ਰਾਪਤ ਹੁੰਦੀ ਹੈ।
ਆਸਾ ਮਹੱਲਾ ਪਹਿਲਾ। ਨਿਵ ਨਿਵ ਪਾਏ ਲੱਗੂ ਗੁਰ ਆਪਣੇ।
ਆਪਣੇ ਸਤਿਗੁਰੂ ਜੋ ਹਨ ਸ੍ਰੀ Guru_Nanak_Dev, Guru_Gobind_Singh ਸਾਹਿਬ ਮਹਾਰਾਜ, ਅਕਾਲ ਪੁਰਖ ਆਪਣਾ ਗੁਰੂ ਹੈ, ਆਦਿ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਆਪਣੇ ਸਤਿਗੁਰਾਂ ਦੇ ਚਰਨੀ ਝੁਕ ਝੁਕ ਕੇ ਦੇਹ ਮਾਨ ਵੱਲੋਂ ਨਿਉ ਕੇ ਅਤੇ ਮਨ ਦੇ ਮਾਨ ਵੱਲੋਂ ਨਿਉ ਕਰਕੇ, ਦੇਹ ਦੇ ਅਧਿਆਸ ਵੱਲੋਂ ਨਿਉ ਕਰਕੇ, ਗੁਣਾਂ ਦੇ ਮਾਨ ਵੱਲੋਂ ਨਿਉ ਕਰਕੇ ਨਿਮਰਤਾ ਦੇ ਨਾਲ ਇਸ ਪ੍ਰਕਾਰ ਚਰਨੀ ਲੱਗਣਾ ਕਰੀਏ ਆਪਣੇ ਸਤਿਗੁਰਾਂ ਦੇ,
ਆਤਮ ਰਾਮ ਨਿਹਾਰਿਆ।
ਜਿਨ੍ਹਾਂ ਦੀ ਕਿਰਪਾ ਕਰਕੇ ਸਾਰਿਆਂ ਚ ਆਤਮਾ ਜੋ ਜੀਵ ਆਤਮਾ ਹੈ ਇਹਨੂੰ ਰਾਮ ਰੂਪ ਕਰਕੇ ਦੇਖ ਲਿਆ ਹੈ। ਆਤਮਾ ਜੋ ਬੁੱਧ ਵਿਸ਼ੇਸ਼ ਜੀਵ ਹੈ ਤੇ ਮਾਇਆ ਵਿਸ਼ੇਸ਼ ਚੇਤਨ ਜੋ ਰਾਮ ਹੈ, ਸਾਰਿਆਂ ਚ ਆਤਮ ਰਾਮ ਨੂੰ ਵੇਖਣਾ ਕੀਤਾ ਹੈ।
ਕਰਤ ਵਿਚਾਰ ਹਿਰਦੈ ਹਰ ਰਵਿਆ।
ਜਿਨ੍ਹਾਂ ਨੇ ਮਹਾਰਾਜ ਦੀ ਸੰਗਤ ਦੁਆਰਾ ਮਿਲ ਕੇ ਵਿਚਾਰ ਕੀਤਾ ਹੈ ਅਤੇ ਹਿਰਦੇ 'ਚ ਹਰੀ ਰਵਿਆ ਹੋਇਆ ਜਾਣਿਆ ਹੈ।
ਹਿਰਦੈ ਦੇਖ ਵਿਚਾਰਿਆ।
ਕਰਦੇ ਆ ਵਿਚਾਰ ਜਿਹੜੇ ਗੁਰਾਂ ਨਾਲ ਮਿਲ ਕੇ ਹਿਰਦੇ 'ਚ ਹਰੀ ਨੂੰ ਰਵਿਆ ਉਚਾਰਨ ਕਰਦੇ ਆ ਜਿਹੜੇ ਹਰ ਵਕਤ, ਉਹਨਾਂ ਨੇ ਹਿਰਦੇ ਵਿੱਚ ਹੀ ਉਸ ਰੂਪ ਨੂੰ ਵੇਖ ਲਿਆ। ਐਸਾ ਵਿਚਾਰ ਪ੍ਰਾਪਤ ਹੋ ਗਿਆ ਹੈ ਜਿਹੜਾ ਸਾਰਿਆਂ ਦੇ ਹਿਰਦਿਆਂ 'ਚ ਹਰੀ ਰਮਿਆ ਹੋਇਆ, ਉਹਦੀ ਜਿਹੜੇ ਵਿਚਾਰ ਕਰਦੇ ਹੈ ਉਹਨਾਂ ਨੂੰ Simran ਕਰਦਿਆਂ ਉਚਾਰਦਿਆਂ ਹਿਰਦੇ ਨਾਲ ਹੀ ਵੇਖ ਲਿਆ ਵਿਚਾਰ ਕੇ।
ਬੋਲੋ ਰਾਮ ਕਰੇ ਨਿਸਤਾਰਾ।
ਹੇ ਭਰਾਵੋ, ਰਾਮ ਦੇ ਨਾਮ ਨੂੰ ਬੋਲਿਆ ਕਰੋ, ਤੁਹਾਡਾ ਸੰਸਾਰ ਤੋਂ ਨਿਸਤਾਰਾ ਕਰੇਗਾ।
ਗੁਰ ਪ੍ਰਸਾਦ ਰਤਨ ਹਰ ਲਾਭੈ।
ਸਤਿਗੁਰਾਂ ਦੀ ਕਿਰਪਾ ਕਰਕੇ ਹਰੀ ਰੂਪੀ ਰਤਨ ਤੁਹਾਨੂੰ ਹਿਰਦੇ ਚੋਂ ਲੱਭ ਪਵੇਗਾ, ਪ੍ਰਾਪਤ ਹੋ ਜਾਏਗਾ।
ਮਿਟੈ ਅਗਿਆਨ ਹੋਏ ਉਜਿਆਰਾ।
ਹਰੀ ਦੇ Simran ਦੇ ਪ੍ਰਕਾਸ਼ ਹੋਣੇ ਕਰਕੇ ਤੁਹਾਡੇ ਅੰਦਰ ਮਿਟੈ
ਮਿਟੈ ਅਗਿਆਨ ਹੋਏ ਉਜਿਆਰਾ।
ਅਗਿਆਨ ਦਾ ਵਰਮ ਦਾ ਪਰਦਾ ਮਿਟ ਜਾਏਗਾ, ਅਪਰੋਖ ਗਿਆਨ ਦਾ ਉਜਾਲਾ ਪ੍ਰਕਾਸ਼ ਹੋ ਜਾਏਗਾ।
ਰਹਾਉ। ਰਵਨੀ ਰਵੈ ਬੰਧਨ ਨਹੀਂ ਟੂਟੈ।
ਜਿਹੜਾ ਭਾਈ ਰਵਣੀ ਇਸਤਰੀਆਂ ਨੂੰ ਭੋਗਣ 'ਚ ਹੀ ਲੱਗਾ ਰਹਿੰਦਾ ਹਰ ਵਕਤ, ਉਹਦੇ ਜੰਮਣ ਮਰਨ ਦੇ ਬੰਧਨ ਨਹੀਂ ਟੁੱਟ ਸਕਦੇ, ਜੰਮਦਾ ਮਰਦਾ ਹੀ ਰਹੇਗਾ।
ਵਿੱਚ ਹਉਮੈ ਭਰਮ ਨਾ ਜਾਈ।
ਜਿੰਨਾ ਚਿਰ ਦੇਹ ਦੀ ਹਉਮੈ ਹੈ ਓਨਾ ਚਿਰ ਭਰਮ ਨਹੀਂ ਜੀਵ ਦੇ ਅੰਦਰੋਂ ਜਾਂਦਾ, ਇਹ ਬਣਿਆ ਹੀ ਰਹਿੰਦਾ ਹੈ। ਰਵਨੀ ਰਵੈ, ਰਵਨੀ ਕਵੀਸ਼ਰੀਆਂ ਦੇ ਤਾਈਂ ਜੇ ਉਚਾਰਦਾ ਰਹੇ ਤੇ ਬੰਧਨ ਨਹੀਂ ਉਹ ਟੁੱਟ ਸਕਦੇ। ਵਿੱਚ ਹਉਮੈ ਦੇ ਭਰਮ ਨਹੀਂ ਜਾਂਦਾ, ਪੰਡਤ ਬਣ ਕੇ ਰਵਨੀ ਕਥਾ ਆਦਿ ਕਾਂਡ ਕਵੀਸ਼ਰੀਆਂ ਨੂੰ ਉਚਾਰਦਾ ਰਹੇ, ਇਉਂ ਭਰਮ ਨਹੀਂ ਮਿਟਦਾ। ਰਵਣੀ ਮਾਇਆ ਨੂੰ ਵੀ ਰੌਂਦਾ ਰਹੇ, ਹਰ ਵਕਤ ਭੋਗਦਾ ਰਹੇ, ਇਹ ਬੰਧਨ ਨਹੀਂ ਟੁੱਟਦੇ।
ਵਿੱਚ ਹਉਮੈ ਭਰਮ ਨਾ ਜਾਈ।
ਜਿੰਨਾ ਚਿਰ ਦੇਹ ਦੇ ਅੰਦਰ ਹੰਗਤਾ ਪਈ ਹੋਈ ਹੈ ਓਨਾ ਚਿਰ ਸਰੂਪ ਦਾ ਭਰਮ ਹੈ, ਇਹ ਜਾਂਦਾ ਨਹੀਂ, ਨਿਵਰਤ ਨਹੀਂ ਹੁੰਦਾ ਜੀਆਂ ਦਾ।
ਸਤਿਗੁਰ ਮਿਲੈ ਤਾਂ ਹਉਮੈ ਟੂਟੈ,
ਜੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਨਾਲ ਮਿਲੇ ਤਾਂ ਗੁਰੂ ਸਾਹਿਬ ਦੀ ਕਿਰਪਾ ਦੁਆਰਾ
ਤਾਂ ਕੋ ਲੇਖੈ ਪਾਈ।
ਤਾਂ ਹਉਮੈ ਦਾ ਪਰਦਾ ਅੰਦਰੋਂ ਟੁੱਟ ਜਾਵੇ, ਤਾਂ ਕੋਈ ਲੇਖੇ ਪ੍ਰਵਾਨਗੀ ਚ ਮਹਾਰਾਜ ਦੇ ਪੈਂਦਾ ਹੈ।
ਹਰ ਹਰ ਨਾਮ ਭਗਤ ਪ੍ਰੈ ਪ੍ਰੀਤਮ,
ਜੋ ਹਰ ਹਰ ਪਰਮੇਸ਼ਰ ਦਾ ਨਾਮ ਹੈ, ਭਗਤਾਂ ਦਾ ਪਿਆਰਾ ਹੈ ਅਤੇ ਪ੍ਰੀਤਮ ਪਿਆਰੇ ਹਨ ਭਗਤ ਮਹਾਰਾਜ ਨੂੰ ਜਿਹੜੇ,
ਸੁਖ ਸਾਗਰ ਉਰ ਧਾਰੇ।
ਉਹ ਸੁੱਖਾਂ ਦਾ ਸਮੁੰਦਰ ਹੈ, ਉਸ ਨਾਮ ਨੂੰ ਹਿਰਦੇ 'ਚ ਵਸਾਉਣਾ ਕਰੇ ਜੋ ਭਗਤੀ ਜਿਸ ਨੂੰ ਪਿਆਰੀ ਹੈ ਅਤੇ ਭਗਤਾਂ ਦਾ ਪ੍ਰੀਤਮ ਹੈ ਜੋ ਪਰਮੇਸ਼ਰ, ਐਸਾ ਪਰਮੇਸ਼ਰ ਦਾ ਨਾਮ ਸੁੱਖਾਂ ਦਾ ਸਮੁੰਦਰ ਹੈ, ਉਹ ਦਿਲ 'ਚ ਵਸਾਉਣਾ ਕਰੇ। ਪ੍ਰੀਤਮ ਸਤਿਗੁਰਾਂ ਦੁਆਰਾ ਭਗਤੀ ਪਿਆਰੀ ਕਰਕੇ ਹਰ ਹਰ ਨਾਮ ਨੂੰ ਸੁੱਖਾਂ ਦੇ ਸਮੁੰਦਰ ਦਿਲ 'ਚ ਵਸਾਵੇ।
ਭਗਤ ਵਛਲ ਜਗ ਜੀਵਨ ਦਾਤਾ,
ਉਹ ਭਗਤਾਂ ਦਾ ਵਛਲ ਪਿਆਰਾ ਹੈ, ਸਾਰੇ ਜਗ ਦਾ ਜੀਵਨ ਚੇਤਨ ਸਰੂਪ ਹੈ, ਸਾਰਿਆਂ ਨੂੰ ਦਾਤਾਂ ਦੇਣ ਵਾਲਾ ਦਾਤਾ ਹੈ।
ਮਤ ਗੁਰਮਤਿ ਹਰ ਨਿਸਤਾਰੇ।
ਇਹ ਬੁੱਧੀ ਦੇ ਅੰਦਰ ਗੁਰਾਂ ਦੀ ਸਿੱਖਿਆ ਧਾਰਨ ਕਰਕੇ ਵਸਾਵੇ ਤਾਂ ਹਰੀ ਤਾਰ ਦਿੰਦਾ ਉਸ ਨੂੰ ਸੰਸਾਰ ਤੋਂ।
ਮਨ ਸਿਉ ਜੂਝ ਮਰੈ ਪ੍ਰਭ ਪਾਏ,
ਜਿਹੜਾ ਮਨ ਦੇ ਨਾਲ ਜੂਝ ਜੰਗ ਕਰੇ, ਲੜਾਈ ਕਰੇ, ਜੀਵਤ ਭਾਵ ਤੋਂ ਮਰ ਜਾਵੇ, ਮਨ ਦੀ ਮਤ ਛੱਡ ਦੇਵੇ,
ਪ੍ਰਭ ਪਾਏ।
ਉਹ ਪ੍ਰਭੂ ਅਕਾਲ ਪੁਰਖ ਨੂੰ ਪਾ ਲੈਂਦਾ ਹੈ।
ਮਨਸਾ ਮਨਹਿ ਸਮਾਏ।
ਜਿਹੜੀਆਂ ਵਾਸ਼ਨਾ ਨਾ ਮਨ ਚ ਸੁਧ ਬਿਧ ਲੋਕ ਈਖਣਾ ਤੀਨੀ, ਇਹਨੂੰ ਮਨ 'ਚ ਹੀ ਸਮਾ ਦੇਵੇ, ਲੈ ਕਰ ਦੇਵੇ, ਨਾਸ ਕਰ ਦੇਵੇ।
ਨਾਨਕ ਕਿਰਪਾ ਕਰੇ ਜਗ ਜੀਵਨ,
ਇਹ ਮਨਸਾ ਸਿੱਖਿਆ ਕਰਕੇ ਮਨ ਦੀ ਮੱਤ ਨੂੰ ਵਿੱਚ ਹੀ ਸਮਾ ਦੇਵੇ। ਹਾਂਜੀ,
ਨਾਨਕ ਕਿਰਪਾ ਕਰੇ ਜਗ ਜੀਵਨ।
ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਤੇ ਕਿਰਪਾ ਕਰਦਾ ਜਗਤ ਦਾ ਜੀਵਨ ਰੂਪ ਚੇਤਨ ਸਰੂਪ ਪਰਮੇਸ਼ਰ,
ਸਹਿਜ ਭਾਏ ਲਿਵ ਲਾਏ।
ਉਹ ਸ਼ਾਂਤੀ ਸੁਭਾਅ ਧਾਰ ਕੇ ਸੁਤੇ ਭਾਵ ਪ੍ਰਕਾਸ਼ ਸਰੂਪ ਲਿਵ ਲਾਉਂਦੇ ਹੈ। ਜਿਹੜਾ ਹਰ ਇੱਕ ਪਦਾਰਥ ਦਾ ਪ੍ਰਕਾਸ਼ ਹੈ ਉਹ ਹੈ ਜੋਤ ਮਹਾਰਾਜ ਨਿਰਗੁਣ ਸਰੂਪ, ਉਸ ਵਿੱਚ ਹਰ ਵਕਤ ਲਿਵ ਲਾਈ ਜਾਵੇ। ਪਦਾਰਥ ਜਿਹੜੇ ਆ ਸਾਰੇ ਮੈਕੀ ਹੈ, ਜਿਹੜਾ ਪ੍ਰਕਾਸ਼ ਦਾ ਉਸ ਵਿੱਚ ਬਿਰਤੀ ਨੂੰ ਜੋੜੇ, ਪਦਾਰਥਾਂ 'ਚ ਨਾ ਜੋੜੇ। ਪਦਾਰਥ ਸਾਰੇ ਨਾਸਵੰਤ ਹਨ, ਮੈਕੀ ਹਨ, ਜਿਹੜਾ ਪ੍ਰਕਾਸ਼ਨ ਵਾਲਾ ਦ੍ਰਿਸ਼ਟਾ ਰੂਪ ਉਸ 'ਚ ਲਿਵ ਨੂੰ ਲਾਉਣਾ ਕਰੇ।
ਆਸਾ ਮਹੱਲਾ ਪਹਿਲਾ। ਕਿਸ ਕਉ ਕਹੈ ਸੁਣਾਵਹਿ ਕਿਸ ਕਉ,
ਮਹਾਤਮਾ ਜਿਹੜੇ ਮਸਤ ਹੋ ਗਏ ਜੀਵਨ ਮੁਕਤੀ ਨੂੰ ਪਾ ਕੇ, ਉਹ ਕਿਹਨੂੰ ਕਹਿਣਾ ਵੀ ਤੁਸੀਂ ਐਂ ਕਰਿਆ ਕਰੋ, ਕਿਹਨੂੰ ਸੁਣਾਉਣਾ ਵੀ ਅਸੀਂ ਤੁਹਾਨੂੰ ਐਸਾ ਆਨੰਦ ਦਿੰਦੇ ਹਾਂ,
ਕਿਸ ਸਮਝਾਵ ਹੈ ਸਮਝ ਰਹੇ।
ਕਿਹਨੂੰ ਉਹ ਸਮਝਾਉਣਾ, ਆਪ ਹੀ ਸਮਝ ਰਹੇ ਹੈ।
ਕਿਸੈ ਪੜਾਵ ਹੈ ਪੜ
ਗੁਣ ਬੁੱਝੇ, ਕਿਹਨੂੰ ਉਹਨਾਂ ਨੂੰ ਪੜ੍ਹਾਉਣਾ ਹੈ, ਪੜ੍ਹ ਕੇ ਉਹਨਾਂ ਨੂੰ ਗੁਣ ਜਿਹੜਾ ਗਿਆਨ ਸੀ ਉਹ ਬੁੱਝ ਲਿਆ ਹੈ।
ਪੜ ਗੁਣ ਬੂਝੈ। ਸਤਿਗੁਰ ਸ਼ਬਦ ਸੰਤੋਖ ਰਹੇ।
ਸਤਿਗੁਰਾਂ ਦੇ ਸ਼ਬਦ ਕਰਕੇ ਸੰਤੋਖ 'ਚ ਰਹਿੰਦੇ ਹੈ। ਉਹ ਕਿਸੇ ਦੇ ਤਾਈਂ ਹੋਣ ਜੀ ਖੁਦਾ ਦੇ ਭੇਤ ਨਾ ਕਿਸੇ ਦੇਣ। ਇੱਥੇ ਥੋੜ੍ਹਾ ਜਿਹਾ ਭੇਦ ਇੰਨਾ ਸਮਝਣਾ, ਜਿਹੜੇ ਅਵਧੂਤ ਲੋਕ ਹਨ ਉਹ ਕਹਿੰਦੇ ਦੂਏ ਕੰਨ ਨਾ ਸੁਣਾਈ ਤੇ ਕੋਹੜ ਹੋ ਜੂ ਜੇ ਕਿਸੇ ਨੂੰ ਦੱਸਿਆ ਮੰਤਰ ਤੋਂ ਸਾਡਾ, ਤੈਨੂੰ ਜਿਹਨੇ ਦੱਸਿਆ ਉਹ ਨਾ ਕੋਹੜੀ ਹੋ ਗਿਆ, ਇਹ ਨਹੀਂ ਸਮਝਦੇ। ਮਹਾਰਾਜ ਦਾ ਨਾਮ ਸਾਰਿਆਂ ਦਾ ਕਲਿਆਣ ਕਰਨ ਵਾਲਾ ਹੈ। ਸੋ ਕਿਸੇ ਦੇ ਤਾਈਂ ਤਾਂ ਭਾਈ ਕਹੇ, ਕਿਸੇ ਨੂੰ ਕਹਿੰਦੇ ਇਹ ਭਾਈ ਵਿਰਾਗ ਧਾਰਿਆ ਕਰ, ਕਿਸੇ ਨੂੰ ਸੁਣਾਉਂਦੇ ਆ ਕਿ ਵਿਵੇਕ ਧਾਰਿਆ ਕਰ, ਕਿਸੇ ਨੂੰ ਸਮਝਾਉਂਦੇ ਕਿ ਸਰਵਣ ਕਰਿਆ ਕਰ, ਕਿਸੇ ਨੂੰ ਕਹਿੰਦੇ ਸਮਝ ਰਹੇ ਮੰਨਣ ਕਰਿਆ ਕਰ, ਸਮਝ ਰਿਹਾ ਕਰ,
ਕਿਸੈ ਪੜਾਵ ਹੈ ਪੜ ਗੁਣ ਬੂਝੇ।
ਕਿਸੇ ਨੂੰ ਪੜ੍ਹਾਉਂਦੇ ਨਿਧਿਆਸਨ ਕਰਿਆ ਕਰ। ਕਈ ਪੜ੍ਹ ਕਰਕੇ ਤੱਤ ਦਾ ਸੋਧਨ ਕਰਕੇ ਗੁਣ ਗਿਆਨ ਸਰੂਪ ਨੂੰ ਬੁੱਝ ਲੈਂਦੇ, ਸਮਝ ਲੈਂਦੇ ਹਨ।
ਸਤਿਗੁਰ ਸ਼ਬਦ ਸੰਤੋਖ ਰਹੇ।
ਇਸ ਪ੍ਰਕਾਰ ਸਤਿਗੁਰਾਂ ਦੇ ਸ਼ਬਦ ਕਰਕੇ ਸੰਤੋਖ ਵਿੱਚ ਰਹਿੰਦੇ ਹੈ, ਸੰਤੁਸ਼ਟ ਰਹਿੰਦੇ ਹਨ ਚਿੱਤ ਉਹਨਾਂ ਮਹਾਂਪੁਰਖਾਂ ਦੇ।
ਐਸਾ ਗੁਰਮਤਿ ਰਮਤ ਸਰੀਰਾ।
ਇਹੋ ਜਿਹਾ ਗੁਰਮਤਿ ਦੁਆਰਾ ਜਿਹੜਾ ਸਰੀਰ ਕਰਕੇ ਉਚਾਰਦਾ ਹੈ, ਉਹ ਰਮਿਆ ਹੋਇਆ ਸਾਰਿਆਂ ਸਰੀਰਾਂ ਵਿੱਚ ਗੁਰਮਤਿ ਦੁਆਰਾ ਉਸ ਨੂੰ ਉਚਾਰਦੇ ਹਨ।
ਹਰ ਭਜ ਮੇਰੇ ਮਨ ਗਹਿਰ ਗੰਭੀਰਾ।
ਹੇ ਮੇਰੇ ਪਿਆਰੇ ਮਨ, ਐਸੇ ਹਰੀ ਦਾ ਭਜਨ ਕਰ, ਗਹਿਰ ਜੋ ਨਿਰਹਲ ਹੈ, ਗੰਭੀਰ ਡੂੰਘਾ ਹੈ, ਆਤੁੱਲਾ ਸੁਤਰਸ ਹੈ।
ਰਹਾਉ ਅਨੰਤ ਤਰੰਗ ਭਗਤ ਹਰ ਰੰਗਾ।
ਸਾਧ ਸੰਗਤ ਜੀ, ਜੋ ਭਗਤੀ ਕਰਦੇ ਹੈ ਪੁਰਖ, ਉਹਨੂੰ ਹਰੀ ਦਾ ਰੰਗਾ ਆਨੰਦ ਪ੍ਰਾਪਤ ਹੁੰਦਾ ਹੈ। ਅਨੰਤ ਤਰੰਗ ਜੀ ਦੇ ਅਨੰਤ ਅਨੇਕਾਂ ਬ੍ਰਹਮੰਡ ਰੂਪੀ ਤਰੰਗ ਲਹਿਰਾਂ ਹਨ ਜਿਸ ਵਾਹਿਗੁਰੂ ਦੀਆਂ। ਏਕ ਏਕ ਰੋਮ ਕੋਟ ਕੋਟ ਬ੍ਰਹਮੰਡ ਜਾਸ, ਇੱਕ ਇੱਕ ਰੋਮ 'ਚ ਕਰੋੜਾਂ ਬ੍ਰਹਮੰਡਾਂ ਰੂਪੀ ਲਹਿਰਾਂ ਹਨ ਜਿਸ ਦੀਆਂ। ਐਸਾ ਸਮੁੰਦਰ ਦੀ ਨਿਆਈ ਹੈ। ਉਹ ਹਰੀ ਦੀ ਭਗਤੀ ਦੇ ਰੰਗ ਵਿੱਚ ਹਰ ਵਕਤ ਰੰਗੇ ਰਹਿੰਦੇ ਹੈ ਗੁਰਮੁਖ, ਜੁੜੇ ਰਹਿਣਾ ਚਾਹੀਦਾ ਹੈ। ਜਿਸ ਦੇ ਜਗਤ ਰੂਪੀ ਅਨੇਕਾਂ ਲਹਿਰਾਂ ਹਨ, ਗੁਣਾਂ ਰੂਪੀ ਅਨੇਕਾਂ ਲਹਿਰਾਂ ਹਨ ਗੀਆਂ, ਭਗਤੀ, ਸ਼ਾਂਤੀ, ਖਿਮਾ, ਸਰਧਾ ਆਦਿਕ ਇਹ ਅਨੇਕਾਂ ਲਹਿਰਾਂ ਉੱਠ ਰਹੀਆਂ ਜਿਸ ਦੇ ਹਿਰਦੇ ਦੇ ਅੰਦਰ। ਉਹ ਭਗਤ ਜਨ ਭਗਤੀ ਕਰਦੇ ਹਰੀ ਦੇ ਰੰਗ ਰੂਪ ਕੀ ਮਿਲੇ ਰਹਿੰਦੇ ਹਨ।
ਅਨਦਿਨ ਸੂਚੇ ਹਰ ਗੁਣ ਸੰਗਾ।
ਜਿਨ੍ਹਾਂ ਦੇ ਹਿਰਦੇ 'ਚ ਹਰੀ ਦੇ ਗੁਣਾਂ ਦਾ ਸਾਥ ਹੋਇਆ, ਉਹ ਰਾਤ ਦਿਨ ਸੁੱਚੇ ਪਵਿੱਤਰ ਰਹਿੰਦੇ ਹੈ, ਉਹਨਾਂ ਨੂੰ ਵਿਸ਼ਿਆਂ ਦੀ ਮੈਲ ਨਹੀਂ ਪੋ ਸਕਦੀ।
ਮਿਥਿਆ ਜਨਮ ਸਾਕਤ ਸੰਸਾਰਾ।
ਜਿਹੜੇ ਸਾਗਤ ਪੁਰਖ ਹੈ ਉਹਨਾਂ ਤਾਂ ਜਨਮ ਅਣਹੋਇਆ ਹੀ ਧਾਰਿਆ। ਜੇ ਨਾ ਧਾਰਦੇ ਬਕਾਇਆ ਪੁੰਨਤਾ ਰਹਿ ਜਾਂਦੇ, ਫੇਰ ਕਿਤੇ ਜੰਮ ਪੈਂਦੇ। ਐਵੇਂ ਜਨਮ ਧਾਰ ਕੇ ਸੰਸਾਰੀਆਂ ਨਿਸ਼ਫਲ ਵਿਅਰਥ ਹੀ ਹੈ ਉਹਨਾਂ ਦਾ ਜਨਮ।
ਰਾਮ ਭਗਤ ਜਨ ਰਹੈ ਨਿਰਾਰਾ।
ਜਿਹੜੇ ਰਾਮ ਦੇ ਭਗਤ ਹੈ, ਸਾਧਕਾਂ ਦੀ ਸੰਗਤ ਕਰਕੇ ਨਾਮ ਨਾ ਭੁਲਾ ਦੇਣ। ਉਹਨਾਂ ਨੂੰ ਚਾਹੀਦਾ ਨਿਆਰਾ ਰਹਿਣ ਜਾਣ, ਉਹਨਾਂ ਦੀ ਕੁਸੰਗਤ 'ਚ ਨਾ ਫਸਣ।
ਸੂਚੀ ਕਾਇਆ ਹਰ ਗੁਣ ਗਾਇਆ।
ਜਿਨ੍ਹਾਂ ਨੇ ਅਕਾਲ ਪੁਰਖ ਦੇ ਗੁਣਾਂ ਨੂੰ ਗਾਇਆ, ਉਹਨਾਂ ਦੀ ਸੁੱਚੀ ਹੋ ਗਈ ਕਾਇਆ ਬੁੱਧੀ, ਦੇਹ ਵੀ ਪਵਿੱਤਰ ਹੋ ਗਈ ਹੈ।
ਆਤਮ ਚੀਨ ਰਹੈ ਲਿਵ ਲਾਇਆ।
ਆਤਮ ਬ੍ਰਹਮ ਆਤਮਾ ਨੂੰ ਚੀਨ ਜਾਣ ਕਰਕੇ ਹਰ ਵਕਤ ਲਿਵ ਲਾਈ ਰੱਖਦੇ ਉਸ ਵਾਹਿਗੁਰੂ ਵਿੱਚ,
ਆਦ ਅਪਾਰ ਅਪਰੰਪਰ ਹੀਰਾ।
ਜੋ ਸਾਰੇ ਜਗਤ ਦਾ ਆਦਿ ਮੁੱਢ ਰੂਪ ਹੈ, ਅਪਾਰ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ। ਪ੍ਰਕਿਰਤੀ ਅਪਰ ਉਰੇ ਹੈ, ਉਹ ਪ੍ਰਕਿਰਤੀ ਦਾ ਪਰਾ ਰੂਪ ਹੈ। ਅਪਾਰ ਵੇਦ ਸ਼ਾਸਤਰਾਂ ਕਰਕੇ ਪਾਰਾਵਾਰ ਨਹੀਂ ਪਾਇਆ ਜਾਂਦਾ, ਪ੍ਰਕਿਰਤੀ ਤੋਂ ਵੀ ਪਰੇ ਹੈ ਤੇ ਹੀਰੇ ਦੀ ਨਿਆਈ ਹੈ, ਸਵੈਂ ਪ੍ਰਕਾਸ਼ ਰੂਪ ਆਪਣੇ ਆਪ ਵਿੱਚ।
ਲਾਲ ਰਤਾ ਮੇਰਾ ਮਨ ਧੀਰਾ।
ਹੀਰਾ ਜੋ ਪਰਮੇਸ਼ਰ ਦਾ ਨਾਮ ਹੈ, ਉਸ ਦੇ ਲਾਲ ਪਿਆਰ ਵਿੱਚ ਰੰਗਿਆ ਹੋਇਆ ਮੇਰਾ ਮਨ ਧੀਰਜਤਾ ਦੇ ਸਹਿਤ ਹੋਇਆ ਹੈ।
ਕਥਨੀ ਕਹੈ ਕਹੈ ਸੇ ਮੂਏ।
ਜਿਹੜੇ ਮਾਇਆ ਦੀ ਇੱਛਾ ਕਰਕੇ ਕਥਾ ਨੂੰ ਕਹਿੰਦੇ ਹਨ, ਉਹ ਕਹਿਣ ਵਾਲੇ ਮਰ ਗਏ। ਕਹਿੰਦੇ ਕਹਿੰਦੇ ਉਹਨਾਂ ਨੂੰ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੋਈ। ਕਥਨੀ ਕਹੈ ਕਹੈ ਸੇ ਮੂਏ, ਕਥਨੀਆਂ ਜਿਹੜੀਆਂ ਕਹੀਆਂ ਹੋਈਆਂ ਉਹਨਾਂ ਦੀਆਂ ਕਥਨ ਵੇਦ ਸ਼ਾਸਤਰਾਂ ਨੂੰ ਕਹੀਆਂ ਹੋਈਆਂ ਨੂੰ ਜਿਹੜੇ ਕਹਿੰਦੇ ਹੈ, ਉਹ ਅੰਤ ਨੂੰ ਮਾਇਆ ਦੇ ਮੋਹ 'ਚ ਹੀ ਮਰ ਗਏ ਹਨ।
ਸੋ ਪ੍ਰਭ ਦੂਰ ਨਾਹੀ ਪ੍ਰਭ ਤੂੰ ਹੈ।
ਹੇ ਅਧਿਕਾਰੀ, ਤੂੰ ਨਿਸ਼ਚੈ ਕਰ, ਕਥਨੀ ਕਹੈ ਕਹੈ ਸੇ ਮੂਏ। ਜਿਹੜੇ ਮਾਇਆ ਵਾਸਤੇ ਕਥਨੀਆਂ ਕਹਿੰਦੇ ਉਹ ਤਾਂ ਕਹਿੰਦੇ ਹੀ ਕਹਿੰਦੇ ਹੈ, ਜਿਹੜੇ ਪਰਮਾਰਥ ਦੀ ਪ੍ਰਾਪਤੀ ਵਾਸਤੇ ਕਹਿੰਦੇ ਉਹ ਮੂਏ ਜੀਵਤ ਭਾਵ ਤੋਂ ਮਰ ਗਏ ਹਨ।
ਸੋ ਪ੍ਰਭ ਦੂਰ ਨਾਹੀ ਪ੍ਰਭ ਤੂੰ ਹੈ।
ਉਹਨਾਂ ਨੂੰ ਜਾਣਿਆ ਕਿ ਉਹ ਪ੍ਰਭੂ ਦੂਰ ਨਹੀਂ ਹੈ, ਤੂੰ ਹੀ ਹੈ ਅਧਿਕਾਰੀ, ਤੇਰਾ ਸਰੂਪ ਹੀ ਉਹ ਹੀ ਹੈ, ਤੇਰੀ ਤੈਨੂੰ ਹੀ ਨਮਸਕਾਰ ਹੈ, ਤੂੰ ਹੀ ਸਾਰੇ ਪੂਜਣ ਯੋਗ, ਆਪ ਕੋ ਆਪੇ ਆਦੇਸ਼, ਤੇ ਗੁਣ ਕਾ ਨਾਹੀ ਪ੍ਰਵੇਸ਼। ਤੂੰ ਇੱਥੇ ਤਦ ਦੇ ਲੱਖਰ ਦਾ ਵਾਚਕ ਹੈ। ਸੋ ਪ੍ਰਭੂ ਦੂਰ ਨਹੀਂ, ਤੂੰ ਹੀ ਹੈ ਭਾਈ, ਤੇਰਾ ਆਤਮਾ ਸਾਖੀ ਰੂਪ ਤੂੰ ਹੀ ਹੈ ਤਿਹਾਂ ਦੇਹਾਂ ਦਾ।
ਸਭ ਜਗ ਦੇਖਿਆ ਮਾਇਆ ਛਾਇਆ।
ਇਹ ਜਿਹੜਾ ਸਾਰਾ ਜਗਤ ਹੈ, ਇਹ ਮਾਇਆ ਦੇ ਵਿੱਚ ਫਸਿਆ ਹੋਇਆ ਵੇਖੀਦਾ, ਛਾਇਆ ਅਵਿਦਿਆ ਵਿੱਚ ਪਿਆ ਹੋਇਆ ਹੈ। ਅਵਿਦਿਆ ਕਰਕੇ ਜੀਵ ਕਹਾਉਂਦੇ ਹੈ, ਮਾਇਆ ਕਰਕੇ ਈਸ਼ਰ ਕਹਾਉਂਦਾ ਹੈ। ਸਾਰਾ ਜਗਤ ਮਾਇਆ ਸਬਲ ਈਸ਼ਰ ਦੇ ਬਾਜੀ 'ਚ ਫਸਿਆ ਪਿਆ, ਛਾਇਆ ਅਵਿਦਿਆ ਦੇ ਕਰਕੇ ਅਵਰਨ ਦੇ ਪਰਦੇ 'ਚ ਵਸਿਆ ਹੋਇਆ ਹੈ। ਮਾਇਆ ਵਿੱਚ ਛਾਇਆ ਪਈ ਹੈ, ਇਸ ਪ੍ਰਕਾਰ ਜਗਤ ਰਚਿਆ ਹੈ।
ਅਤੇ ਅਵਿਦਿਆ ਵਿੱਚ ਛਾਇਆ ਪ੍ਰਤੀਬਿੰਬ ਪਾਇਆ ਚੇਤਨ, ਇਸ ਕਰਕੇ ਜੀਵ ਭਾਵ ਬਣਿਆ ਹੈ। ਇਉਂ ਸਾਰਾ ਜਗਤ ਵੇਖਣਾ ਕੀਤਾ ਹੈ।
ਮਾਇਆ ਛਾਇਆ।
ਇਹ ਮਾਇਆ ਵਿੱਚ ਛਾਇਆ ਪੂਰਿਆ ਹੋਇਆ ਹੈ।
ਨਾਨਕ ਗੁਰਮਤਿ ਨਾਮ ਧਿਆਇਆ।
ਸਤਿਗੁਰੂ ਸਾਹਿਬ ਜੀ ਕਹਿੰਦੇ ਜਿਨ੍ਹਾਂ ਨੂੰ ਗੁਰਮਤਿ ਪ੍ਰਾਪਤ ਹੋਈ ਹੈ, ਉਹ ਇਹ ਮਾਇਆ ਛਾਇਆ ਦੇ ਵਿੱਚ ਨਹੀਂ ਪਰਚਦੇ, ਜੀਵ ਤੇ ਈਸ਼ਾਦਿਕਾਂ ਦੇ ਭੇਦਾਂ 'ਚ ਨਹੀਂ ਫਸਦੇ। ਗੁਰਮਤਿ ਦੁਆਰਾ ਨਾਮ ਨੂੰ ਧਿਆਨਾ ਕੀਤਾ ਸਤਿਗੁਰੂ ਸਾਹਿਬ ਜੀ ਕਹਿੰਦੇ ਉਹਨਾਂ ਨੇ।